ਇਹਦੇ ਨਾਲ ਨਾਲ ਹੀ ਜਿਹੜਾ ਸਾਡਾ ਪੁਲਿਸ ਦਾ ਕੰਮ ਹੈ, ਜਿਹੜਾ ਸਾਡਾ ਕ੍ਰਾਈਮ ਡਿਟੈਕਸ਼ਨ ਦਾ ਕੰਮ ਹੈ, ਉਹਦੇ ਵਿੱਚ ਅੱਜ ਅਸੀਂ ਤਿੰਨ ਇਨਸੀਡੈਂਟਸ ਜਿਹੜੇ ਨੇ ਉਹ ਇੱਥੇ ਬਰੀਫ ਕਰਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਮੈਂ ਕਰਾਂਗੇ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਟਾਲਾ ਪੁਲਿਸ ਨੂੰ ਅ, ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਸ਼ਿਵਾਲਿਕ ਸਰੀਆ ਵਾਲੀ ਜਿਹੜੀ ਸ਼ਾਪ ਹੈ, ਉਹਦੇ ਉੱਤੇ ਰੀਸੈਂਟ ਟਾਈਮ ਦੇ ਵਿੱਚ ਜਿਹੜਾ ਹਫਤਾ ਪਹਿਲੋਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਸੀਗੇ, ਉਹਨਾਂ ਨੇ ਰਾਤ ਦੇ ਸਮੇਂ ਨੌ ਦਸ ਵਜੇ ਦੇ ਅਰਾਊਂਡ ਜਿਹੜੇ ਸ਼ਾਪ ਸੀਗੀ ਉਹਦੇ ਸ਼ਟਰ ਦੇ ਉੱਤੇ ਆ ਕੇ ਸ- ਸਿੱਧੀਆਂ ਗੋਲੀਆਂ ਚਲਾਈਆਂ ਸੀਗੀਆਂ। ਅ, ਉਸ ਦੀ ਇੱਕ ਵੀਡੀਓ ਬਣਾਈ ਗਈ ਦੋਸ਼ੀਆਂ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਮਾਲਿਕ ਸੀਗਾ ਉਹਨੂੰ ਉਹ ਵੀਡੀਓ ਸੈਂਡ ਕਰਕੇ ਉਹ ਤੋਂ ਫਿਰੌਤੀ ਮੰਗੀ ਗਈ। ਜ਼ਿਕਰਯੋਗ ਹੈ
ਚੱਲ।
Times Now Punjab.
ਅ, ਸਭ ਤੋਂ ਪਹਿਲਾਂ ਤਾਂ ਅ, ਮੈਂ ਤੁਹਾਡਾ ਧੰਨਵਾਦ ਕਰਾਂਗਾ ਕਿ ਅੱਜ ਦੇ ਜਿਹੜਾ ਮੌਸਮ ਹੈ ਉਹਦੇ ਵਿੱਚ ਵੀ ਸਾਰੇ ਪ੍ਰੈਸ ਦੇ ਸਾਡੇ ਸਾਥੀ ਇੱਥੇ ਆਏ ਨੇ। ਅ, ਬਟਾਲਾ ਪੁਲਿਸ ਵੱਲੋਂ ਜਿੱਥੇ ਸਾਰਿਆਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਵਿੱਚ ਇਸ ਟਾਈਮ ਦੇ ਉੱਤੇ ਫਲੱਡਸ ਦੇ ਰਿਲੇਟਡ ਬਹੁਤ ਅ, ਮਾਰ ਪਈ ਹੋਈ ਹੈ ਤੇ ਉੱਥੇ ਸਾਡੀਆਂ ਸਾਰੀਆਂ ਟੀਮਸ ਕੰਮ ਕਰ ਰਹੀਆਂ ਨੇ ਅ, ਜਿਹੜੇ ਫਲੱਡ ਦੇ ਰਿਲੀਫ ਦੇ ਸੰਬੰਧੀ। ਇਹਦੇ ਨਾਲ ਨਾਲ ਹੀ ਜਿਹੜਾ ਸਾਡਾ ਪੁਲਿਸ ਦਾ ਕੰਮ ਹੈ, ਜਿਹੜਾ ਸਾਡਾ ਕ੍ਰਾਈਮ ਡਿਟੈਕਸ਼ਨ ਦਾ ਕੰਮ ਹੈ, ਉਹਦੇ ਵਿੱਚ ਅੱਜ ਅਸੀਂ ਤਿੰਨ ਇਨਸੀਡੈਂਟਸ ਜਿਹੜੇ ਨੇ ਉਹ ਇੱਥੇ ਬਰੀਫ ਕਰਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਟਾਲਾ ਪੁਲਿਸ ਨੂੰ ਅ, ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਸ਼ਿਵਾਲਿਕ ਸਰੀਆ ਵਾਲੀ ਜਿਹੜੀ ਸ਼ਾਪ ਹੈ ਉਹਦੇ ਉੱਤੇ ਰੀਸੈਂਟ ਟਾਈਮ ਦੇ ਵਿੱਚ ਜਿਹੜਾ ਹਫਤਾ ਪਹਿਲੋਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਸੀਗੇ, ਉਹਨਾਂ ਨੇ ਰਾਤ ਦੇ ਸਮੇਂ ਨੌ ਦਸ ਵਜੇ ਦੇ ਅਰਾਊਂਡ ਜਿਹੜੇ ਸ਼ਾਪ ਸੀਗੀ ਉਹਦੇ ਸ਼ਟਰ ਦੇ ਉੱਤੇ ਆ ਕੇ ਸ- ਸਿੱਧੀਆਂ ਗੋਲੀਆਂ ਚਲਾਈਆਂ ਸੀਗੀਆਂ। ਅ, ਉਸ ਦੀ ਇੱਕ ਵੀਡੀਓ ਬਣਾਈ ਗਈ ਦੋਸ਼ੀਆਂ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਮਾਲਿਕ ਸੀਗਾ ਉਹਨੂੰ ਉਹ ਵੀਡੀਓ ਸੈਂਡ ਕਰਕੇ ਉਹ ਤੋਂ ਫਿਰੌਤੀ ਮੰਗੀ ਗਈ। ਜ਼ਿਕਰਯੋਗ ਹੈ ਕਿ ਜਿਹੜਾ ਮੁਦਈ ਹੈ ਅ, ਉਹਦੇ ਕੋਲੋਂ ਡੋਨੀ ਬਲ ਤੇ ਇਹ ਅਮਰ ਖੱਬੇ ਰਾਜਪੂਤਾ, ਜਿਹੜਾ ਦੋ ਦੋਸ਼ੀ ਨੇ ਜਿਹੜੇ ਬ- ਬਾਹਰਲੇ ਮੁਲਕ ਵਿੱਚ ਬੈਠੇ ਹੋਏ ਨੇ, ਇਹਨਾਂ ਵੱਲੋਂ ਆਪਣੇ ਗੁਰਗਿਆਂ ਰਾਹੀਂ ਉੱਥੇ ਫਾਇਰਿੰਗ ਕਰਾਈ ਗਈ ਸੀਗੀ ਤੇ ਉਹਨਾਂ ਕੋਲੋਂ ਫਿਰੌਤੀ ਮੰਗੀ ਗਈ ਸੀਗੀ। ਇਸ ਦੇ ਉੱਤੇ ਪਹਿਲੋਂ ਮੁਕੱਦਮਾ ਵੀ ਉਹਨਾਂ ਉੱਤੇ ਦਰਜ ਹੈ, ਇੱਕ ਸੌ ਇੱਕ ਸੌ ਚੌਂਤੀ ਨੰਬਰ ਮੁਕੱਦਮਾ ਸੀਗਾ ਵੀਹ ਸੱਤ ਦੋ ਹਜ਼ਾਰ ਪੱਚੀ ਦਾ, ਥਾਣਾ ਸਿਟੀ ਦੇ ਵਿੱਚ ਇਹ ਦਰਜ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਇਹ ਫਾਇਰਿੰਗ ਇਨਸੀਡੈਂਟ ਕਰਵਾਇਆ, ਉਹਦੀ ਵੀਡੀਓ ਬਣਾਈ ਤੇ ਫਿਰ ਤੋਂ ਉਹਨਾਂ ਨੂੰ ਜਿਹੜੀ ਇਹ ਧਮਕੀ ਭਰੀ ਕਾਲ ਕੀਤੀ, ਜਿਹਦੇ ਉੱਤੇ ਮੁਕੱਦਮਾ ਨੰਬਰ ਦੋ ਸੌ ਪਚਵੰਜਾ ਜਿਹੜਾ ਛੱਬੀ ਅੱਠ ਨੂੰ ਇਹ ਥਾਣਾ ਸਿਵਲ ਲਾਈਨ ਵਿੱਚ ਰਜਿਸਟਰ ਅ, ਕੀਤਾ ਗਿਆ। ਇਹਦੀ ਅ, ਇਸ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਸਾਡੀ ਸੀ ਆਈ ਏ ਦੀਆਂ ਟੀਮਸ, ਸਾਡੀਆਂ ਅ, ਜਿਹੜੀਆਂ D S P sub division city Sanjeev ji ਹੋਣੇ, ਉਹਨਾਂ ਦੀਆਂ ਟੀਮਸ, ਇਹ ਸਾਰੀਆਂ ਇਕਜੁੱਟ ਹੋ ਗਈਆਂ। ਤੇ ਦੱਸਣਯੋਗ ਗੱਲ ਇਹ ਹੈ ਕਿ ਅਠਤਾਲੀ ਘੰਟੇ ਦੇ ਵਿੱਚ ਹੀ ਅਸੀਂ ਜਿਹੜੇ ਇਹਦੇ ਦੋ ਅ, ਦੋਸ਼ੀ ਸੀਗੇ, ਉਹਨਾਂ ਨੂੰ ਟਰੇਸ ਕਰ ਲਿਆ ਤੇ ਉਸ ਤੋਂ ਬਾਅਦ ਇਹ ਦੋਸ਼ੀ ਜਿਹੜੇ ਨੇ ਦੋਨੋਂ ਅਰੈਸਟ ਕਰ ਲਏ ਗਏ ਨੇ। ਇਹ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਦਾਲਮ ਹੈ ਤੇ ਦੂਸਰੇ ਦਾ ਨਾਮ ਸੰਦੀਪ ਸਿੰਘ ਉਰਫ ਸੀਪਾ ਪੁੱਤਰ ਦਵਿੰਦਰ ਸਿੰਘ, ਜੋ ਇਹ ਵੀ ਦਾਲਮ ਦਾ ਰਹਿਣ ਵਾਲਾ ਹੈ। ਇਹ ਦੋਨੋਂ ਦੋਸ਼ੀ ਅਰੈਸਟ ਕਰ ਲਏ ਗਏ ਨੇ। ਇਹਨਾਂ ਦਾ ਰਿਮਾਂਡ ਲਿਆ ਗਿਆ। ਇਹਨਾਂ ਤੋਂ ਜਿਹੜਾ ਬਾਈਕ ਹੈ ਜਿਹੜਾ ਇਹਨਾਂ ਨੇ ਯੂਜ਼ ਕੀਤਾ ਸੀਗਾ, ਉਹ ਰਿਕਵਰ ਕਰ ਲਿਆ ਗਿਆ। ਜਿਹੜਾ ਇਹਨਾਂ ਵੈਪਨ ਹੈ, ਉਹ ਇਹਨਾਂ ਨੇ ਅੱਗੇ ਅ, ਆਪਣੇ ਸਾਥੀਆਂ ਨੂੰ ਦੇ ਦਿੱਤਾ ਸੀਗਾ, ਉਹ ਇਹ ਰਿਕਵਰ ਕਰਨਾ ਬਾਕੀ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਦੋਨੋਂ ਵਿਅਕਤੀ ਜਿਹੜੇ ਨੇ ਅਮਰ ਖੱਬੇ ਰਾਜਪੂਤਾ ਤੇ ਡੋਨੀ ਬਲ ਦੇ ਕਹਿਣ ਦੇ ਉੱਤੇ ਇਹਨਾਂ ਨੇ ਉੱਥੇ ਫਾਇਰਿੰਗ ਇਨਸੀਡੈਂਟ ਕੀਤੇ ਸੀਗੇ ਤੇ ਬਟਾਲਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹ ਜਿਹੜੇ ਦੋਨੋਂ ਦੋਸ਼ੀ ਨੇ, ਇਹਨਾਂ ਨੂੰ ਅਰੈਸਟ ਕਰ ਲਿਆ। ਇਸ ਸੰਬੰਧੀ ਜਿਹੜੀ ਇਹਨਾਂ ਨੇ ਵੀਡੀਓ ਕਲਿੱਪ ਜਿਹੜੀ ਉਸ ਮੁਦਈ ਨੂੰ ਭੇਜ ਕੇ ਡਰਾਇਆ ਧਮਕਾਇਆ ਸੀਗਾ, ਉਹ ਅਸੀਂ ਤੁਹਾਨੂੰ ਸ਼ੇਅਰ ਕਰਦੇ ਹਾਂ ਕਿ ਉਹ ਇਹਨਾਂ ਨੇ ਕਿਸ ਤਰੀਕੇ ਨਾਲ ਬਣਾਈ ਸੀਗੀ। ਇੱਕ ਵਾਰ ਫਿਰ ਤੋਂ ਚਲਾਉਣਾ, ਫਿਰ ਤੋਂ ਚਲਾਉਣਾ। ਹਾਂਜੀ ਹਾਂਜੀ। ਜ਼ਿਕਰਯੋਗ ਇਹ ਹੈ ਕਿ ਇਹ ਜਿਹੜੇ ਦੋਨੋਂ ਦੋਸ਼ੀ ਨੇ ਹੈਬਿਚੁਅਲ ਅਫੈਂਡਰਸ ਨੇ। ਇਹਦੇ ਵਿੱਚੋਂ ਜਸਵਿੰਦਰ ਸਿੰਘ ਜਿਹੜੀ ਉਮਰ ਪੰਜਾਹ ਸਾਲ ਹੈ, ਇਹਦੇ ਉੱਤੇ ਛੇ ਮੁਕੱਦਮੇ ਆਲਰੇਡੀ ਦਰਜ ਨੇ, ਪੰਜ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਜੋ ਕਿ ਬਟਾਲਾ ਅ, ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਰਜਿਸਟਰਡ ਨੇ ਤੇ ਇੱਕ ਇਹਦੇ ਉੱਤੇ ਸਨੈਚਿੰਗ ਦਾ ਪਹਿਲੋਂ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਜਿਹੜਾ ਸੰਦੀਪ ਸਿੰਘ ਹੈ, ਉਹਦੇ ਉੱਤੇ ਵੀ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ ਐਸਐਸਓਸੀ ਅੰਮ੍ਰਿਤਸਰ। ਸੋ ਹੈਬਿਚੁਅਲ ਅਫੈਂਡਰ ਸੀਗੇ, ਇਹਨਾਂ ਦੋਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦਾ ਰਿਮਾਂਡ ਵਧਾ ਕੇ ਜਿਹੜਾ ਅ, ਇਹਨਾਂ ਦਾ ਵੈਪਨ ਯੂਜ਼ਡ ਹੈ ਉਹ ਰਿਕਵਰ ਕਰਾਂਗੇ ਤੇ ਨਾਲ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਈ ਹੈ, ਜਿਹਦੇ ਕਰਕੇ ਇਹਨਾਂ ਨੇ ਅ, ਜਿਹੜਾ ਕ੍ਰਾਈਮ ਕੀਤਾ ਸੀਗਾ, ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ। Thank you.
ਹਥਿਆਰ ਕਿੱਥੋਂ ਲੈ ਕੇ ਆਏ?
ਜੀ, ਇਹ ਜਿਹੜੇ ਹਥਿਆਰ ਹੈ, ਉਹੀ ਦੱਸਣ ਵਾਲੀ ਗੱਲ ਹੈ ਕਿ ਇਹਨਾਂ ਦੇ ਜਿਹੜੇ ਅ, ਬਾਹਰ ਬੈਠੇ ਇਹਨਾਂ ਦੇ ਹੈਂਡਲਰਸ ਨੇ, ਉਹ ਇਹਨਾਂ ਨੂੰ ਆਪਣੇ ਸਾਥੀਆਂ ਦੇ ਰਾਹੀਂ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦੇ ਨੇ, ਫਿਰ ਇਹ ਵੈਪਨ ਯੂਜ਼ ਕਰਦੇ ਨੇ ਤੇ ਅੱਗੇ ਆਪਣੇ ਸਾਥੀਆਂ ਤੱਕ ਪਹੁੰਚਾ ਦਿੰਦੇ ਨੇ। ਸੋ ਉਹ ਜਿਹੜਾ ਪ੍ਰੋਸੈਸ ਹੈ, ਉਹਨੂੰ ਅਸੀਂ ਰਿਮਾਂਡ ਦੇ ਤਹਿਤ ਅ, ਇਹਨੂੰ ਐਕਸਪਲੋਰ ਕਰ ਰਹੇ ਹਾਂ।
ਸਰ, ਕਿੰਨੀ ਫਿਰੌਤੀ ਮੰਗੀ ਗਈ ਸੀ ਉਹਨਾਂ ਨੂੰ?
ਫਿਰੌਤੀ ਇਹਨਾਂ ਕੋਲੋਂ ਜੀ ਪੰਜਾਹ ਲੱਖ ਦੀ ਇਹਨਾਂ ਨੇ ਡਿਮਾਂਡ ਕੀਤੀ ਸੀਗੀ। ਅ, ਮਹੀਨਾ ਪਹਿਲੋਂ ਜਦੋਂ ਕਾਲ ਆਈ ਸੀ, ਉਦੋਂ ਪਰਚਾ ਵੀ ਰਜਿਸਟਰਡ ਸੀਗਾ ਤੇ ਇੱਕ ਮਹੀਨੇ ਬਾਅਦ ਇਹਨਾਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰਵਾਈ ਸੀ।
ਸਰ, ਡੋਨੀਬਲ ਵਾਸਤੇ ਕੰਮ ਕਰਦੇ ਜਾਂ ਪੈਸੇ ਵਾਸਤੇ, ਕਿਸੇ ਵਾਸਤੇ ਕੰਮ ਕਰਦੇ?
ਨਹੀਂ, ਅ, ਜੋ ਹਜੇ ਤੱਕ ਪ੍ਰਾਇਮਰੀ ਪ੍ਰਾਈਮਾ ਫਸਾਈ ਆਇਆ ਕਿ ਇਹ ਡੋਨੀ ਬਲ ਤੇ ਅਮਰ ਖੱਬੇ ਰਾਜਪੂਤਾ ਜਿਹੜਾ ਉਹਨਾਂ ਦੇ ਗੁਰਗੇ ਸੀਗੇ, ਉਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਕੀਤਾ ਤੇ ਪੈਸੇ ਵਾਸਤੇ ਹੀ ਇਹ ਸਾਰਾ ਕੰਮ, ਲੇਕਿਨ ਉਹਨਾਂ ਵਾਸਤੇ, ਦੋਨਾਂ ਵਾਸਤੇ ਕੀਤਾ। ਠੀਕ ਹੈ। ਬਾਅਦ ਬਟਾਲਾ ਪੁਲਿਸ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਟਾਲਾ ਪੁਲਿਸ ਨੇ ਰੀਸੈਂਟ ਡੇਜ਼ ਦੇ ਵਿੱਚ ਚਾਰ ਗ੍ਰਨੇਡ ਤੇ ਆਰਡੀਐਕਸ ਦੀ ਰਿਕਵਰੀ ਕੀਤੀ ਸੀਗੀ ਤੇ ਉਹਦੇ ਵਿੱਚ ਇੱਕ ਦੋਸ਼ੀ ਅ, ਰਵਿੰਦਰ ਸਿੰਘ ਉਰਫ ਰਵੀ ਪੁੱਤਰ ਗੁਰਮੀਤ ਸਿੰਘ ਵਾਸੀ ਬਲਪੁਰੀਆਂ ਜਿਹੜਾ ਪੁਰੀਆਂ ਕਲਾਂ ਜਿਹੜਾ ਹੈਗਾ ਸੀ, ਉਹਨੂੰ ਅਰੈਸਟ ਕੀਤਾ ਗਿਆ ਸੀ। ਜੋ ਅਸੀਂ ਉਸ ਪ੍ਰੈਸ ਕਾਨਫਰੰਸ ਵਿੱਚ ਵੀ ਦੱਸਿਆ ਸੀਗਾ ਕਿ ਇਹਨਾਂ ਦੇ ਸਾਥੀ ਜਿਹੜੇ ਨੇ ਆਇਡੈਂਟੀਫਾਈਡ ਨੇ ਤੇ ਅਰੈਸਟ ਕਰਨੇ ਬਾਕੀ ਨੇ।
ਬਟਾਲਾ ਪੁਲਿਸ ਨੇ ਇਸੇ ਕੇਸ ਦੇ ਉੱਤੇ ਹੋਰ ਵਧੀਆ ਕੰਮ ਕਰਦੇ ਹੋਏ ਜਿਹੜੇ ਇਹਦੇ ਦੋ ਸਾਥੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਨਾਮ ਹਰਦੇਵ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਪੁਰੀਆਂ ਕਲਾਂ ਤੇ ਜਰਮਨਜੀਤ ਸਿੰਘ ਉ- ਉਰਫ ਜਰਮਨ ਪੁੱਤਰ ਹਰਵੰਸ ਸਿੰਘ ਵਾਸੀ ਪੁਰੀਆਂ ਕਲਾਂ ਹੈ। ਤੇ ਇਹਨਾਂ ਪਾਸੋਂ ਇੱਕ ਹੈਂਡ ਗ੍ਰਨੇਡ, ਇੱਕ ਪਿਸਟਲ ਤੀਹ ਬੋਰ P X five ਤੇ ਚਾਰ ਰੌਂਦ ਜਿਹੜੇ ਨੇ, ਜ਼ਿੰਦਾ ਰੌਂਦ ਜਿਹੜੇ ਨੇ, ਉਹ ਵੀ ਰਿਕਵਰ ਹੋਏ ਨੇ। ਉਹਦੀਆਂ ਫੋਟੋਗ੍ਰਾਫਸ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਜਿਹੜੀਆਂ ਕਿ ਬਟਾਲਾ ਜ਼ਿਲ੍ਹਾ ਦੇ ਵਿੱਚ ਫਿਰੌਤੀਆਂ ਦਾ ਇੱਕ ਅ, ਚੱਲ ਰਿਹਾ ਇਸ ਇਨਸੀਡੈਂਟ ਸਾਰੇ ਚੱਲ ਰਹੇ ਨੇ, ਉਹਦੇ ਵਿੱਚ ਹੀ ਇੱਕ ਹੋਰ ਅ, ਬਟਾਲਾ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਕਿ ਇੱਕ ਰਜਿੰਦਰ ਸਿੰਘ ਉਰਫ ਅ, ਰਜਿੰਦਰ ਸਿੰਘ ਪੁੱਤਰ ਜਵਾਹਰ ਸਿੰਘ ਵਾਸੀ ਪਿੰਡ ਹਰਦੋ ਝੰਡੇ, ਅ, ਥਾਣਾ ਸਦਰ, ਇਹਨਾਂ ਨੂੰ ਤੀਹ ਲੱਖ ਰੁਪਏ ਦੀ ਫਿਰੌਤੀ ਆਈ ਸੀਗੀ। ਅ, ਉਹਦੇ ਉੱਤੇ ਹੀ ਕੰਮ ਕਰਦੇ ਹੋਏ ਜਿਹੜੀ ਸਾਡੀ ਸੀ ਆਈ ਏ ਦੀ ਟੀਮ ਹੈ, ਉਹਨੇ ਟੈਕਨੀਕਲੀ ਤੇ ਹਿਊਮਨ ਸੋਰਸ ਲਗਾਉਂਦੇ ਹੋਏ ਜਿਹੜੇ ਬੰਦੇ ਉਹਨੂੰ ਫਿਰੌਤੀ ਦੇ ਰਹੇ ਸੀਗੇ, ਉਹਨੂੰ ਆਇਡੈਂਟੀਫਾਈ ਕੀਤਾ ਗਿਆ ਤੇ ਉਹਦੇ ਵਿੱਚ ਜਿਹੜਾ ਬੰਦਾ ਇੱਥੋਂ ਉਸ ਅ, ਜਿਹੜੇ ਸਾਡੇ ਮੁਦਈ ਹੈ ਰਜਿੰਦਰ ਸਿੰਘ, ਉਹਦੀ ਜਿਹੜਾ ਸੂਹ ਦੇ ਰਿਹਾ ਸੀ, ਜਿਹੜਾ ਇਨਫੋਰਮੇਸ਼ਨ ਦੇ ਰਿਹਾ ਸੀਗਾ ਕਿ ਉਸ ਸੰਬੰਧੀ ਜਦੋਂ ਉਹਨੂੰ ਥ੍ਰੈਟ ਕਾਲਸ ਦੇ ਵਿੱਚ ਉਹਨੂੰ ਇਨਫੋਰਮੇਸ਼ਨ ਆਉਂਦੀ ਸੀਗੀ ਕਿ ਤੂੰ ਇੱਥੇ ਤੁਰਿਆ ਜਾਂਦਾ, ਤੇਰੇ ਕੋਲ ਆਹ ਸਮਾਨ ਹੈ, ਤੇਰੇ ਕੋਲ ਉਹ ਹੈ, ਤੇਰਾ ਆਹ ਨੁਕਸਾਨ ਕਰਾਂਗੇ, ਜਿਹੜਾ ਉਹ ਬੰਦਾ ਹੈ, ਉਹ ਅਸੀਂ ਆਇਡੈਂਟੀਫਾਈ ਕੀਤਾ ਹੈ ਤੇ ਉਹਨੂੰ ਅਰੈਸਟ ਕਰ ਲਿਆ, ਜਿਹਦਾ ਨਾਮ ਹੈ ਰਵਿੰਦਰ ਸਿੰਘ ਉਰਫ ਹੈਪੀ ਪੁੱਤਰ ਸਰਬਜੀਤ ਸਿੰਘ ਵਾਸੀ ਹਰਦੋ ਝੰਡੇ। ਇਹ ਉਹਦੇ ਪਿੰਡ ਦਾ ਹੀ ਵਿਅਕਤੀ ਹੈ। ਸੋ ਇਹਨੇ ਹੀ ਜਿਹੜਾ ਅ, ਆਪਣਾ ਬਾਹਰ ਬੈਠਾ ਸਾਥੀ, ਜਿਹਦਾ ਨਾਮ ਹੈ ਨੂਰਜੀਤ ਸਿੰਘ ਉਰਫ ਜਬਰੂ ਪੁੱਤਰ ਅਮਰੀਕ ਸਿੰਘ ਵਾਸੀ ਜੱਲੂਵਾਲ ਥਾਣਾ ਬਿਆਸ ਦਾ ਇਹ ਰਹਿਣ ਵਾਲਾ ਸੀਗਾ, ਜੋ ਹਾਲ ਮਲੇਸ਼ੀਆ ਵਿੱਚ ਰਹਿ ਰਿਹਾ ਹੈ। ਸੋ ਇਸ ਪਿੰਡ ਦੇ ਵਿਅਕਤੀ ਨੇ ਆਪਣੇ ਸਾਥੀ ਜੋ ਮਲੇਸ਼ੀਆ ਵਿੱਚ ਰਹਿ ਰਿਹਾ ਹੈ, ਉਹਨੂੰ ਆਪਣੇ ਹੀ ਪਿੰਡ ਦੇ ਵਿਅਕਤੀ ਦੀ ਇਨਫੋਰਮੇਸ਼ਨ ਦਿੱਤੀ ਤੇ ਉਸ ਤੋਂ ਉਹਨੂੰ ਥ੍ਰੈਟ ਕਾਲ ਕਰਾਈ, ਫਿਰੌਤੀ ਦੀ ਕਾਲ ਕਰਾਈ ਤੇ ਤੀਹ ਲੱਖ ਰੁਪਏ ਦੀ ਇਹ ਜਿਹੜੀ ਹੈਗੀ ਹੈ ਡਿਮਾਂਡ ਕਰ ਰਹੇ ਸੀਗੇ। ਇਸ ਸੰਬੰਧ ਵਿੱਚ ਇੱਕੀ ਸੱਤ ਨੂੰ ਅ, ਜਿਹੜੀ ਇਹਨੂੰ ਕਾਲ ਆਈ ਸੀਗੀ ਤੇ ਇਹਦੇ ਵਿੱਚ ਇੱਕ ਸੌ ਸੋਲਾਂ ਨੰਬਰ ਐਫ ਆਈ ਆਰ ਸਤਾਈ ਸੱਤ ਦੋ ਹਜ਼ਾਰ ਪੱਚੀ ਨੂੰ ਥਾਣਾ ਅ, ਸਦਰ ਦੇ ਵਿੱਚ ਆਲਰੇਡੀ ਦਰਜ ਸੀਗੀ। ਉਹਦੇ ਵਿੱਚ ਅਸੀਂ ਜਿਹੜਾ ਇੱਥੋਂ ਲੋਕਲ ਹੈਂਡਲਰ ਜਾਂ ਲੋਕਲ ਜਿਹੜਾ ਬੰਦਾ ਉਹਨਾਂ ਦੀ ਇਨਫੋਰਮੇਸ਼ਨ ਸ਼ੇਅਰ ਕਰ ਰਿਹਾ ਸੀ, ਉਹਨੂੰ ਅਰੈਸਟ ਕਰ ਲਿਆ। Thank you.
Times Now Punjab.